ਪਿੰਡ ਚੰਨਣਵਾਲ ਦੇ ਨੌਜਵਾਨ ਦੀ ਨ/ਸ਼ੇ ਦੀ ਓਵਰਡੋਜ਼ ਨਾਲ ਹੋਈ ਮੌਤ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਕੱਢੀ ਫੂਕ।
ਹਾਏ ਭੋਲਾ, ਕਿੱਥੇ ਜਾ ਕੇ ਪੈ ਗਿਆ? ਭੋਲਾ ਵੱਡੇ ਦਾ ਕਹਿੰਦਾ ਸੀ ਮੈਂ ਤੇਰਾ ਪੁੱਤ।
ਸਰਕਾਰ ਦੇ ਨਸ਼ਿਆਂ ਵਿਰੁੱਧ ਯੁੱਧ ਤੇ ਇੱਕ ਵਾਰ ਫਿਰ ਵੱਡੇ ਸਵਾਲ ਖੜੇ ਕੀਤੇ ਹਨ ਕਿ ਆਖਰ ਸਾਰੀ ਤਾਕਤ ਝੋਕੇ ਜਾਣ ਦੇ ਬਾਵਜੂਦ ਵੀ ਪਿੰਡਾਂ ਵਿੱਚ ਨਸ਼ਾ ਕਿੱਥੋਂ ਆ ਰਿਹਾ ਹੈ?
ਮੇਰਾ ਜੀ ਭੁਪਿੰਦਰ ਸਿੰਘ।
ਭੁਪਿੰਦਰ ਸਿੰਘ, ਕੀ ਲੱਗਦਾ ਬੇਅੰਤ ਤੁਹਾਡਾ?
ਬੇਟਾ ਸੀ ਜੀ ਮੇਰਾ।
ਕਿੰਨੀ ਉਮਰ ਸੀ?
26 ਸਾਲ ਦੀ।
ਕੀ ਕਾਰਨ ਹੋਇਆ ਇਹਦੀ ਮੌਤ ਦਾ?
ਓਵਰਡੋਜ਼ ਨਾਲ ਹੋਇਆ ਜੀ।
ਕਿੰਨੇ ਟਾਈਮ ਤੋਂ ਲੈ ਰਹੇ ਹੋ?
ਇਹ ਆ 2-4 ਹਫ਼ਤਿਆਂ ਤੋਂ ਲੈ ਰਿਹਾ ਸੀ, ਪਹਿਲਾਂ ਨਹੀਂ ਸੀ ਲੈਂਦਾ। ਹਾਂਜੀ।
ਕੀ ਕਾਰਨ ਹੋਇਆ, ਓਵਰਡੋਜ਼ ਕਿਵੇਂ?
ਓਵਰਡੋਜ਼ ਜ਼ਿਆਦਾ ਲੈ ਕੇ ਆ ਗਿਆ ਜੀ ਰਾਤ ਨੂੰ, ਇੱਥੇ ਮੈਂਟੀ ਸੈਟਅਪ ਹੋ ਗਿਆ। ਰਾਤ ਨੂੰ ਲੈ ਕੇ ਗਏ ਤੇ ਬਸ ਖਤਮ। ਇੱਥੇ ਕੁਝ ਨਹੀਂ ਬੰਦ ਹੁੰਦਾ ਜੀ, ਨਾ ਇਹ ਕਰਵਾ ਸਕਣ ਨਾ ਹੀ ਹੋਵੇ। ਪੁਲਿਸ ਵੀ ਕੁਝ ਕਰ ਲੇ, ਚਾਹੇ ਮੁੱਖ ਮੰਤਰੀ ਕੁਝ ਕਰ ਲੇ, ਤੇ ਨਸ਼ਾ ਨਹੀਂ ਬੰਦ ਹੁੰਦਾ। ਮੇਰੇ ਪਿੰਡ ਦੇ ਵਿੱਚ, ਚੰਨਣਵਾਲ ਦੇ ਵਿੱਚ ਘੱਟ ਤੋਂ ਘੱਟ 45 ਬੰਦੇ ਵੇਚਦੇ ਆ।
KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਉਂਝ ਭਾਵੇਂ ਸਰਕਾਰ ਨੇ ਨਸ਼ਿਆਂ ਵਿਰੁੱਧ ਸਮੁੱਚੀ ਪੁਲਿਸ ਫੋਰਸ ਸਮੇਤ ਆਮ ਆਦਮੀ ਪਾਰਟੀ ਦੇ ਵੱਡੇ ਆਗੂਆਂ ਨੂੰ ਕੋਆਰਡੀਨੇਟਰ, ਸਹਾਇਕ ਕੋਆਰਡੀਨੇਟਰ ਲਗਾ ਕੇ ਆਪਣੀ ਪੂਰੀ ਤਾਕਤ ਝੋਕੀ ਹੈ, ਪਰੰਤੂ ਪਿੰਡਾਂ 'ਚ ਅਜੇ ਵੀ ਨਸ਼ੇ ਦੇ ਕਾਰਨ ਨੌਜਵਾਨ ਅਜੋਕੀ ਮੌਤ ਮਰ ਰਹੇ ਹਨ। ਐਸਾ ਹੀ ਮਾਮਲਾ ਹਲਕਾ ਮਹਿਲ ਕਲਾਂ ਅਧੀਨ ਆਉਂਦੇ ਪਿੰਡ ਚੰਨਣਵਾਲ 'ਚ ਸ਼ੁੱਕਰਵਾਰ ਅਤੇ ਸ਼ਨੀਵਾਰ ਦੀ ਰਾਤ ਨੂੰ ਵਾਪਰੀ ਇੱਕ ਘਟਨਾ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਫੂਕ ਕੱਢ ਦਿੱਤੀ ਹੈ। ਪਿੰਡ ਚੰਨਣਵਾਲ ਵਿਖੇ ਨਸ਼ੇ ਦੇ ਕਾਰਨ ਇੱਕ ਨੌਜਵਾਨ ਦੀ ਮੌਤ ਹੋ ਜਾਣ ਦੀ ਖਬਰ ਨੇ ਸਰਕਾਰ ਦੀ ਨਸ਼ਿਆਂ ਵਿਰੁੱਧ ਯੁੱਧ ਤੇ ਇੱਕ ਵਾਰ ਫਿਰ ਵੱਡੇ ਸਵਾਲ ਖੜੇ ਕੀਤੇ ਹਨ ਕਿ ਆਖਰ ਸਾਰੀ ਤਾਕਤ ਝੋਕੇ ਜਾਣ ਦੇ ਬਾਵਜੂਦ ਵੀ ਪਿੰਡਾਂ ਵਿੱਚ ਨਸ਼ਾ ਕਿੱਥੋਂ ਆ ਰਿਹਾ ਹੈ। ਪਿੰਡ ਦੀ ਮੌਜੂਦਾ ਸਰਪੰਚ ਦੇ ਪਤੀ ਅਤੇ ਸਾਬਕਾ ਸਰਪੰਚ ਗੁਰਜੰਟ ਸਿੰਘ ਨੇ ਵੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪਿੰਡ ਵਿੱਚ ਨਸ਼ਾ ਵਿਕਣ ਦੀ ਪੁਸ਼ਟੀ ਕੀਤੀ। ਸਾਬਕਾ ਸਰਪੰਚ ਗੁਰਜੰਟ ਸਿੰਘ ਨੇ ਤਾਂ ਇੱਥੋਂ ਤੱਕ ਵੀ ਆਖ ਦਿੱਤਾ ਕਿ ਉਹਨਾਂ ਨੇ ਨਸ਼ਾ ਤਸਕਰਾਂ ਸੰਬੰਧੀ ਜਾਣਕਾਰੀ ਵੀ ਦਿੱਤੀ ਸੀ, ਪਰੰਤੂ ਅਜੇ ਵੀ ਨਸ਼ਾ ਵਿਕ ਰਿਹਾ ਹੈ। ਮ੍ਰਿਤਕ ਨੌਜਵਾਨ ਬੇਅੰਤ ਸਿੰਘ ਦੇ ਸੱਥਰ ਤੇ ਬੈਠੇ ਉਸ ਦੇ ਪਰਿਵਾਰਕ ਮੈਂਬਰ ਉਸ ਦੀ ਮੌਤ ਤੇ ਬਿਰਲਾਪ ਕਰਦੇ ਹੋਏ ਵੀ ਬੇਅੰਤ ਸਿੰਘ ਨੂੰ ਨਸ਼ਾ ਦੇਣ ਵਾਲੇ ਨਸ਼ਾ ਤਸਕਰਾਂ ਦੇ ਨਾਮ ਲੈ ਰਹੇ ਹਨ। ਇਸ ਮਾਮਲੇ ਸੰਬੰਧੀ ਜਦੋਂ ਥਾਣਾ ਮਹਿਲ ਕਲਾਂ ਦੇ ਐਸਐਚਓ ਸ਼ੇਰਵਿੰਦਰ ਸਿੰਘ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਮ੍ਰਿਤਕ ਨੌਜਵਾਨ ਬੇਅੰਤ ਸਿੰਘ ਦੇ ਪਿਤਾ ਭੁਪਿੰਦਰ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਪਿੰਡ ਚੰਨਣਵਾਲ ਦੇ ਹੀ ਵਾਸੀ ਹਰਮਨ ਸਿੰਘ, ਮੰਗੂ ਸਿੰਘ, ਜਗਜੀਤ ਸਿੰਘ ਅਤੇ ਗੁਰਪ੍ਰੀਤ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਇਹ ਸਾਰੇ ਦੋਸ਼ੀ ਫਿਲਹਾਲ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹਨ ਅਤੇ ਇਹਨਾਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਤੁਸੀਂ ਦੇਖ ਰਹੇ ਹੋ ਬਰਨਾਲਾ ਤੋਂ ਪਰਮਜੀਤ ਸਿੰਘ ਕੈਰੇ ਦੀ ਰਿਪੋਰਟ, KAIRE LIVE STAR।
ਚੰਨਣਵਾਲ ਪਿੰਡ ਹੈ ਜੀ। ਇਹ ਜੀ ਦੋ ਤਿੰਨ ਮੁੰਡਿਆਂ ਨਾਲ ਰਲ ਮਿਲ ਕੇ ਨੇ ਓਵਰਡੋਜ਼ ਲਾ ਲਈ ਚਿੱਟੇ ਦੀ। ਪਹਿਲਾਂ ਆਦੀ ਨਹੀਂ ਸੀ ਜੀ, ਦੋ ਤਿੰਨ ਮੁੰਡਿਆਂ ਨਾਲ ਜਾਂ ਤਾਂ ਜਾਣੀ ਕਿ ਕਹਿ ਕੂ ਕੇ ਰਲ ਮਿਲ ਕੇ ਕਿਵੇਂ ਮਰਜ਼ੀ ਲਾ ਲਓ, ਇਹਨੂੰ ਉਹ ਕਰਾਤਾ। ਬਾਅਦ ਚ ਇਹਦੀ ਵਿੜਕ ਵੀ ਨਹੀਂ ਲਈ, ਇਹਦੀ ਬਾਂਹ 'ਚ ਖੂਨ ਸਰਕਲ ਨਹੀਂ ਹੋਇਆ, ਇੱਕ ਥਾਈਂ ਬਾਂਹ ਖੜ ਗਈ। ਤਾਂ ਜੀ ਸਾਡੇ ਪਿੰਡ ਜੀ ਥਾਂ ਥਾਂ ਤੇ ਚਿੱਟਾ ਵਿਕ ਰਿਹਾ, ਥਾਂ ਥਾਂ ਤੇ ਜੀ। ਘੱਟੋ ਘੱਟ ਸਾਡੇ ਪਿੰਡ ਦੇ 50 ਜਣੇ ਆ ਵੇਚਣ ਵਾਲੇ, ਜਿਹੜੇ ਕਿ ਘਰ ਘਰ ਦੀ ਨੌਜਵਾਨ ਨੂੰ ਖਰਾਬ ਕਰ ਰਹੇ।
ਬਾਪੂ ਜੀ, ਕੀ ਨਾਮ?
ਜਗਸੀਰ ਸਿੰਘ ਜੀ।
ਬਾਪੂ ਜੀ, ਜਿਹੜੇ ਲੜਕੀ ਦੀ ਡੈਥ ਹੋਈ, ਕੀ ਲੱਗਦੀ ਤੁਹਾਡੇ?
ਪੋਤਾ ਜੀ।
ਕਿਵੇਂ?
ਉਹ ਹੀ ਬਸ ਆਹ ਲੋਕਾਂ ਨਾਲ ਰਲਦੇ ਸੀ, ਨਸ਼ਾ ਨੁਸ਼ਾ ਖਾਂਦੇ ਸੀ ਤੇ ਡੋਜ਼ ਵੱਧ ਲੱਗ ਗਈ।
ਪਰ ਸਰਕਾਰ ਵੱਲੋਂ ਤਾਂ ਦਾਅਵਾ ਕੀਤਾ ਜਾ ਰਿਹਾ ਗਾ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਛੇੜ ਕੇ ਸਰਕਾਰ ਦਾਅਵਾ ਕਰਦੀ ਹੈ ਪੰਜਾਬ ਵਿੱਚ ਨਸ਼ੇ ਬੰਦ ਹੋ ਗਏ ਨੇ।
ਹਾਂ ਵੀ ਬੰਦ ਹੋ ਮੈਂ ਬੰਦ ਹੋ ਗਿਆ। ਨਹੀਂ ਜੀ, ਨਹੀਂ ਜੀ, ਬੰਦ ਨਹੀਂ ਹੋਇਆ,
ਕੀ ਕਹਿਣਾ ਚਾਹੁੰਦੇ ਹੋ? ਬੰਦ ਨਹੀਂ ਹੋਏ,
ਬੰਦ ਨਹੀਂ ਹੋਇਆ ਜੀ।
ਉਹ ਵੀ ਇਹ ਦਾਅਵੇ ਹੈ।
ਹਾਂ ਜੀ, ਅੱਛਾ, ਘੱਟ ਤੋਂ ਘੱਟ 40 ਘਰ ਵੇਚਦੇ ਹੁਣ
ਅੱਛਾ ਜੀ, ਕਿੱਥੇ?
ਇੱਥੇ ਹੀ
ਪਿੰਡ 'ਚ ਜੀ?
ਪਿੰਡ ਜੀ। ਹਾਂ ਜੀ।
ਕਦੀ ਉਹਨਾਂ ਦੇ ਖਿਲਾਫ ਕਿਸੇ ਪੰਚਾਇਤ ਵੱਲੋਂ ਜਾਂ ਹੋਰ ਕਿਸੇ ਪੁਲਿਸ ਵੱਲੋਂ ਕੋਈ ਆਵਾਜ਼ ਨਹੀਂ ਉਠਾਈ?
ਕਰਦੇ ਆ, ਫਿਰਦੇ ਆ, ਪਰ ਨੰਗਾ ਹੋ ਕੇ ਕੋਈ ਕਹਿਣ ਨੂੰ ਤਿਆਰ ਨਹੀਂ। ਉਹ ਪਤਾ ਹੀ ਸਾਰੇ ਪਿੰਡ ਨੂੰ ਪਤਾ, ਪਤਾ ਪ੍ਰਸ਼ਾਸਨ ਨੂੰ ਵੀ ਹੈ।
ਓਏ ਭੋਲਾ ਕਿੱਥੇ ਜਾ ਕੇ ਪੈ ਗਿਆ? ਭੋਲਾ ਵੱਡ ਦੇ ਕੇ ਦਾਦੀ ਮੈਂ ਤੇਰਾ ਪੁੱਤ।
ਜੀ ਸਰਪੰਚ ਸਾਹਿਬ, ਤੁਹਾਡੇ ਪਿੰਡ ਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਨਸ਼ੇ ਦੀ ਓਵਰਡੋਜ਼ ਦੇ ਨਾਲ ਡੈਥ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਕਹਿਣਾ ਤਾਂ ਬੜੇ ਦੁੱਖ ਦੀ ਗੱਲ ਹੈ, ਇੱਕ ਨੌਜਵਾਨ 26 ਸਾਲ ਦਾ ਨੌਜਵਾਨ ਮੁੰਡਾ ਇਸ ਦੁਨੀਆ ਚੋਂ ਚਲਾ ਜਾਣਾ, ਉਹ ਵੀ ਇਸ ਨਸ਼ੇ ਦੀ ਦਲਦਲ 'ਚ, ਜਿਹੜਾ ਕਿ ਸਰਕਾਰਾਂ ਦਾ, ਆਮ ਸਮਾਜ ਦਾ ਬਹੁਤ ਜ਼ੋਰ ਲੱਗਿਆ ਹੋਇਆ ਵੀ ਇਹ ਨਸ਼ੇ ਤੋਂ ਕਿਵੇਂ ਬਚਾਇਆ ਜਾਵੇ, ਉਸ ਨਸ਼ੇ ਨਾਲ ਹੀ ਤੁਰ ਜਾਣਾ, ਇਹ ਸਾਡੇ ਲਈ ਮੰਦਭਾਗੀ ਖਬਰ ਹੈ। ਮੈਂ ਇਸ ਗੱਲ ਦਾ ਬਹੁਤ ਦੁੱਖ ਆ ਮੈਨੂੰ ਕਿ ਸਾਡੇ ਪਿੰਡ ਚੋਂ ਇੱਕ ਨੌਜਵਾਨ ਸਿਰਫ ਨਸ਼ੇ ਦੀ ਓਵਰਡੋਜ਼ ਨਾਲ ਤੁਰ ਜਾਣਾ ਬਹੁਤ ਦੁੱਖ ਦੀ ਗੱਲ ਹੈ। ਜਿਹੜਾ ਕਿ ਇਹ ਲੜਕਾ ਜਿੱਦਾਂ ਇਹ ਓਵਰਡੋਜ਼ ਹੋਇਆ 23 ਤਰੀਕ ਨੂੰ, ਇਹਦਾ ਪਰਿਵਾਰ ਨੇ ਸਾਡੇ ਪੰਚਾਇਤ ਮੈਂਬਰ ਬਲਵਿੰਦਰ ਸਿੰਘ ਨਾਲ ਸੰਪਰਕ ਕੀਤਾ। ਅਸੀਂ ਤੁਰੰਤ ਹਰਕਤ 'ਚ ਆਉਂਦੇ ਹੋਏ ਆਪ ਜਾ ਕੇ ਬਲਵਿੰਦਰ ਸਿੰਘ ਨੇ ਇਹਨੂੰ ਬਰਨਾਲੇ ਦਾਖਲ ਕਰਵਾਇਆ ਐਮਰਜੈਂਸੀ 'ਚ।
ਜਿੱਥੇ ਇਲਾਜ ਚੱਲ ਰਿਹਾ ਸੀ ਉਹਦਾ, ਡਾਕਟਰ ਸਾਹਿਬ ਨਾਲ ਵੀ ਗੱਲ ਹੋਈ ਸੀ ਕਿ ਓਵਰਡੋਜ਼ ਜ਼ਿਆਦਾ ਹੈਗਾ, ਕਿਉਂਕਿ ਉਹਦਾ ਬਲੱਡ ਬਹੁਤ ਡਾਊਨ ਹੋ ਚੁੱਕਾ ਸੀ। ਪਰ ਗਰੀਬੀ ਬੰਦੇ ਨੂੰ ਲੈ ਡਿੱਗਦੀ ਹੈ ਜੀ। ਇਹਦੇ ਫਾਦਰ ਸਾਹਿਬ ਇੱਕ ਕਿਰਤੀ ਕਿਸਾਨ, ਉਹ ਮਜ਼ਦੂਰ ਆ, ਉਹਨੇ ਜਦੋਂ ਕੰਮ ਕਰਨ ਲਈ ਸਵੇਰੇ ਕੰਮ ਤੇ ਵੀ ਜਾਣਾ ਹੁੰਦਾ, ਕੋਈ ਕੋਈ ਪੈਸਾ ਵੀ ਹਰੇਕ ਕੋਲੇ ਨਹੀਂ ਹੁੰਦਾ, ਪਰ ਉਹਨੇ ਰਾਤ ਨੂੰ ਹੀ ਸੁੱਟੀ, ਮੁੰਡਾ ਭੱਜਿਆ ਆਇਆ ਉੱਥੋਂ। ਦੂਜੇ ਦਿਨ ਫੇਰ ਮਤਲਬ ਉਹਨੇ ਕਰ ਲਈ ਓਵਰਡੋਜ਼, ਤਾਂ ਰਾਤ ਨੂੰ ਉਹਦੀ ਡੈਥ ਹੋ ਗਈ, ਪਰਸੋਂ ਰਾਤ, ਕੱਲ ਰਾਤ ਹੀ।
ਸਰਪੰਚ ਸਾਹਿਬ, ਸੁਣਨ ਦੇ ਵਿੱਚ ਆਇਆ ਗਾ ਵੀ ਜੋ ਮੁੰਡਾ ਇਹ ਨੌਜਵਾਨ ਜਿਹੜਾ ਨਸ਼ਾ ਕਰਦਾ ਸੀ, ਕਿਤੇ ਦੂਰ ਦਰਾਡੋਂ ਜਾਂ ਸ਼ਹਿਰ ਤੋਂ ਨਹੀਂ, ਵੀ ਕਹਿੰਦੇ ਵੀ ਇਸ ਪਿੰਡ ਦੇ ਵਿੱਚ ਹੀ ਸਰੇਆਮ ਨਸ਼ਾ ਵਿਕਦਾ ਪਿਆ ਗਾ। ਕੀ ਤੁਹਾਡੇ ਪੰਚਾਇਤ ਦੇ ਵਿੱਚ ਧਿਆਨ ਵਿੱਚ ਹੈ ਇਦਾਂ ਦਾ ਮਾਮਲਾ?
ਨਹੀਂ, ਸਰੇਆਮ ਤਾਂ ਨਹੀਂ ਕਹਿ ਸਕਦੇ ਅਸੀਂ ਵੀ ਸਰੇਆਮ ਵਿਕਦਾ, ਪਰ ਵਿਕਦਾ ਹੈਗਾ। ਵਿਕਦਾ ਤਾਂ ਕਿਤੇ ਨਾ ਕਿਤੋਂ ਲਿਆਂਦਾ। ਨਸ਼ਾ ਵੀ ਮੈਂ ਇਹ ਕਹਿਣਾ ਵੀ ਇਹ ਨਸ਼ਾ ਵੀ ਚਿੱਟਾ ਚੁੱਟਾ ਨਹੀਂ, ਇਹ ਕੋਈ ਇਧਰੋਂ ਉਧਰੋਂ ਦਵਾਈਆਂ ਇਕੱਠੀਆਂ ਕਰਕੇ ਇਹ ਬੱਚੇ ਗਲਤ ਸੰਗਤ 'ਚ ਜਿਹੜੇ ਫਸੇ ਹੋਏ ਆ। ਹੁਣ ਨਾਲ ਦੇ ਪਿੰਡਾਂ 'ਚੋਂ ਆਉਂਦਾ ਹੈਗਾ ਕੋਈ, ਉਸ ਪਿੰਡ ਇਹੋ ਜਿਹੇ ਨੇ ਚੱਕਰ ਆ, ਕੋਈ ਕਾਫੀ ਬਦਨਾਮ ਪਿੰਡ ਨੇ ਜਿਨ੍ਹਾਂ ਤੋਂ ਪਿੰਡਾਂ ਤੋਂ ਇਹ ਜਵਾਕ ਜਾ ਕੇ ਲੈ ਕੇ ਆਉਂਦੇ ਨੇ, ਗਹਿਣਾ ਤੋਂ ਆ। ਪਰ ਕੋਈ ਵੀ ਚੀਜ਼ ਦਾ ਖਾਤਮਾ ਅਸੀਂ ਕਹੀਏ ਵੀ ਸਾਡੇ ਪਿੰਡ ਖਾਤਮਾ ਗਾ, ਨਹੀਂ, ਖਾਤਮਾ ਨਹੀਂ ਹੈਗਾ। ਪਰ ਇਹ ਵੀ ਨਹੀਂ ਗੱਲ ਹੈਗੀ ਕਿ ਸਰੇਆਮ ਵਿਕ ਰਿਹਾ। ਸਰੇਆਮ ਤਾਂ ਅਸੀਂ ਕਹਿ ਨਹੀਂ ਸਕਦੇ, ਪਰ ਪ੍ਰਸ਼ਾਸਨ ਦੀ ਥੋੜੀ ਜਿਹੀ ਢਿੱਲ ਆ, ਕਿਉਂਕਿ ਪੂਰੀ ਪੁਲਿਸ ਫੋਰਸ ਵੀ ਨਹੀਂ ਹੈਗੀ। ਜੇ ਕਹੀਏ ਕਿ ਥਾਣਿਆਂ 'ਚ ਜਦੋਂ ਅਸੀਂ ਕਿਸੇ ਨੂੰ ਸੂਚਿਤ ਵੀ ਕਰਦੇ ਹਾਂ ਤਾਂ ਜਦੋਂ ਫੋਰਸ ਹੀ ਨਹੀਂ ਹੁੰਦੀ ਜੀ, ਮਤਲਬ ਇੱਥੇ ਸਾਡਾ ਤਾਂ ਸਾਡੇ ਕੰਨੀਓਂ ਤਾਂ ਪ੍ਰਬੰਧ ਪੂਰਾ, ਪਿੰਡ 'ਚ 24 ਘੰਟੇ ਕੈਮਰੇ ਚੱਲਦੇ ਨੇ, ਹਰ ਮੋੜ ਤੇ ਕੈਮਰਾ ਗਾ, ਪਰ ਫਿਰ ਵੀ ਇਹੋ ਜਿਹੀਆਂ ਲਾਮਤਾਂ ਸਾਡਾ ਪਿੰਡ ਦਾ ਖਹਿੜਾ ਨਹੀਂ ਛੱਡ ਰਹੀਆਂ। ਬੜਾ ਦੁੱਖ ਹੈ ਜੀ ਇਸ ਗੱਲ।
ਕੀ ਇਹ ਪਹਿਲਾਂ ਹੀ ਮਾਮਲਾ ਮਤਲਬ ਇਸ ਤਰ੍ਹਾਂ ਦਾ ਪਿੰਡ ਦੇ ਵਿੱਚ ਕੋਈ ਇਦਾਂ ਦੀ ਘਟਨਾ ਕੋਈ ਹੋਰ ਵੀ ਨਸ਼ੇ ਨਾਲ ਵਾਪਰੀ ਹੈ ਜਾਂ ਇਹ ਪਹਿਲੀ ਕੇਸ ਸੀਗਾ ਜੀ?
ਨਹੀਂ, ਕੁਛ ਸਮਾਂ ਪਹਿਲਾਂ ਹੋਈ ਸੀਗੀ, ਕਾਫੀ ਟਾਈਮ ਹੋ ਗਿਆ ਜਿਹੜਾ ਓਵਰਡੋਜ਼ ਨਾਲ ਹੋਈ ਸੀ, ਉਹ ਕੋਈ ਘੱਟ ਲਗਭਗ ਸਾਲ ਡੇਢ ਸਾਲ ਤੋਂ ਪਹਿਲਾਂ ਦੀ ਗੱਲ ਹੈ। ਪਰ ਫਿਰ ਵੀ ਜੇ ਅਸੀਂ ਕਹੀਏ ਮੁਨਕਰ ਨਹੀਂ ਹੁੰਦੇ ਵੀ ਕੋਈ ਨਸ਼ਾ ਨਹੀਂ ਹੈਗਾ, ਨਸ਼ਾ ਤਾਂ ਹੈ, ਪਰ ਉਨੀ ਜਿੰਨੀ ਸਖਤੀ ਹੋਣੀ ਚਾਹੀਦੀ ਹੈ ਉਨੀ ਸਖਤੀ ਨਹੀਂ ਹੈਗੀ।
ਸੋ ਹੁਣ ਇਹ ਘਟਨਾ ਵਾਪਰਨ ਤੋਂ ਬਾਅਦ ਤੁਹਾਡੀ ਪੰਚਾਇਤ ਵੱਲੋਂ ਪ੍ਰਸ਼ਾਸਨ ਨਾਲ ਮਿਲ ਕੇ ਕੋਈ ਐਸਾ ਕਦਮ ਚੁੱਕਿਆ ਜਾਵੇਗਾ ਵੀ ਇਹੋ ਜਿਹੀ ਘਟਨਾ ਜਿਹੜੀ ਨਾ ਵਾਪਰੇ?
ਬਿਲਕੁਲ, ਅਸੀਂ ਪੂਰੀ ਸਖਤੀ ਨਾਲ ਵਿਚਰਾਂਗੇ। ਜੇ ਜਿਹੜਾ ਜਿਹੜਾ ਵੀ ਇਹਦੇ ਵਿੱਚ ਗਿਲਟੀ ਹੋਇਆ, ਉਹਨੂੰ ਬਰਾਬਰ ਕਾਨੂੰਨ ਦੀ ਅਸੀਂ ਸਜ਼ਾ ਦਿਵਾਵਾਂਗੇ। ਅਸੀਂ ਪਰਿਵਾਰ ਦੇ ਨਾਲ ਆ, ਪਿੰਡ ਸਾਰਾ ਪਰਿਵਾਰ ਦੇ ਨਾਲ ਆ। ਇਹ ਨਹੀਂ ਹੈਗਾ ਵੀ ਉਹ ਆ, ਸਾਰੀ ਪੰਚਾਇਤ ਉਹਦੇ ਨਾਲ ਆ। ਸੁਬਾਹ ਤੋਂ ਅਸੀਂ ਉਹਨਾਂ ਦੇ ਨਾਲ ਕਰ ਰਹੇ ਹਾਂ ਹੈਲਪ ਜਿੰਨੀ ਵੀ ਹੋ ਸਕਦੀ ਹੈ ਸਾਡੀ। ਅਸੀਂ ਜਿਹੜਾ ਵੀ ਇਹਦਾ ਜ਼ਿੰਮੇਵਾਰ ਹੋਇਆ, ਚਾਹੇ ਕੋਈ ਹੋਵੇ, ਕਿੱਥੇ ਤੱਕ ਹੋਵੇ, ਚਾਹੇ ਕੋਈ ਸਾਡੇ ਚੋਂ ਹੋਵੇ, ਚਾਹੇ ਕੋਈ ਬਾਹਰਲਾ ਹੋਵੇ, ਤਾਂ ਅਸੀਂ ਉਹਨੂੰ ਬਣਦੀ ਸਜ਼ਾ ਦਿਵਾਵਾਂਗੇ।